ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਚੋਰੀ ਦੀਆਂ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ। ਅੱਜ ਇੱਕ ਅਜਿਹੀ ਘਟਨਾ ਸਾਹਮਣੇ ਆ ਰਹੀ ਆ, ਇਸ ਨਾਲ ਹੀ ਸੰਬੰਧਿਤ ਅੱਜ ਮਾਮਲਾ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਮਾਲਕ ਦੇ ਗੱਡੀ ਜੋ ਹੁੰਦੀ ਹੈ ਉਸ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੋ ਚਾਲਕ ਜੋ ਹੁੰਦੇ ਹਨ, ਇੱਕ ਲੜਕੀ ਅਤੇ ਲੜਕਾ, ਉਹਨਾਂ ਦੁਆਰਾ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਮਾਲਕ ਦੀਆਂ ਅੱਖਾਂ ਵਿੱਚ ਮਿਰਚਾਂ ਵੀ ਪਾਈਆਂ ਜਾਂਦੀਆਂ ਹਨ ਅਤੇ ਗੱਡੀ ਨੂੰ ਲੈ ਕੇ ਜਾਣ ਲਈ ਫਰਾਰ ਵੀ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਇਹ ਜੋ ਵੱਡਾ ਮਾਮਲਾ ਸਾਹਮਣੇ ਆ ਰਿਹਾ, ਉਹ ਅੱਜ ਬਲਟਾਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਬਲਟਾਣਾ ਵਿੱਚ ਫਰਨੀਚਰ ਦੀ ਮਾਰਕੀਟ ਵਿੱਚ ਇੱਕ ਚੇਅਰਮੈਨ ਦੀ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਸੀਸੀਟੀਵੀ ਕੈਮਰੇ ਵਿੱਚ ਇਸ ਦੀ ਵੀਡੀਓ ਵੀ ਦਰਜ ਕੀਤੀ ਜਾਂਦੀ ਹੈ, ਜਿਸ ਦੇ ਨਾਲ ਇਸ ਵੀਡੀਓ ਨੂੰ ਵਾਇਰਲ ਵੀ ਕੀਤਾ ਜਾਂਦਾ ਹੈ। ਦੱਸ ਦਈਏ ਜਦੋਂ ਹੀ ਇੱਕ ਚੇਅਰਮੈਨ ਸਮਾਗਮ ਤੋਂ ਆ ਰਿਹਾ ਹੁੰਦਾ ਹੈ, ਜਿਸ ਦੇ ਦੌਰਾਨ ਇਹ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਸਮਾਗਮ ਦੇ ਦੌਰਾਨ ਇੱਕ ਵੱਜ ਕੇ ਸੰਤਾਲੀ ਮਿੰਟ ਤੇ ਜਦੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਹੀ ਰਾਸਤੇ ਵਿੱਚ ਬਲਟਾਣਾ ਵਿੱਚ ਇੱਕ ਫਰਨੀਚਰ ਮਾਰਕੀਟ ਦਾ ਜੋ ਚੇਅਰਮੈਨ ਹੁੰਦਾ ਹੈ ਉਸ ਦੀ ਗੱਡੀ ਨੂੰ ਰੋਕਿਆ ਜਾਂਦਾ ਹੈ, ਜਿਸ ਦੁਆਰਾ ਇੱਕ ਲੜਕੀ ਦੇ ਦੁਆਰਾ ਉਸ ਤੋਂ ਲਿਫਟ ਮੰਗੀ ਜਾਂਦੀ ਹੈ ਤੇ ਲੜਕੀ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਉਸ ਨੂੰ ਲਿਫਟ ਚਾਹੀਦੀ ਹੈ। ਉਹ ਆਦਮੀ ਹਜੇ ਤੱਕ ਹਾਂ ਜਾਂ ਨਾ ਵਿੱਚ ਜਵਾਬ ਤਾਂ ਨਹੀਂ ਦਿੰਦਾ ਹੁੰਦਾ, ਤਾਂ ਤੁਰੰਤ ਹੀ ਉਹ ਲੜਕੀ ਗੱਡੀ ਦੀ ਬਾਰੀ ਖੋਲ੍ਹਦੀ ਹੈ ਅਤੇ ਉਸ ਵਿੱਚ ਬੈਠ ਜਾਂਦੀ ਹੈ ਤੇ ਉਸ ਦੇ ਨਾਲ ਇੱਕ ਲੜਕਾ ਵੀ ਮੌਜੂਦ ਹੁੰਦਾ ਹੈ, ਜਿਸ ਦੇ ਦੌਰਾਨ ਉਹ ਵੀ ਪਿਛਲੀ ਬਾਰੀ ਖੋਲ੍ਹਦਾ ਹੈ ਅਤੇ ਉਸ ਵਿੱਚ ਬੈਠ ਜਾਂਦਾ ਹੈ ਤੇ ਬਾਅਦ ਵਿੱਚ ਉਸ ਤੇ ਪਿਸਟਲ ਰੱਖਿਆ ਜਾਂਦਾ ਹੈ। ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਗੱਡੀ ਚਲਾ, ਜਿਸ ਦੇ ਦੌਰਾਨ ਉਹ ਪੁੱਛਦਾ ਹੈ ਕਿ ਭਾਜੀ ਤੁਸੀਂ ਕਿੱਥੇ ਜਾਣਾ ਹੈ, ਤੁਸੀਂ ਮੈਨੂੰ ਦੱਸੋ ਵੀ ਕਿੱਥੇ ਜਾਣਾ ਹੈ, ਕੀ ਕੰਮ ਹੈ ਤੇ ਮੇਰੀ ਗੱਡੀ 'ਚ ਤੁਸੀਂ ਕਿਉਂ ਬੈਠੇ ਹਨ। ਜਿਸ ਦੇ ਦੌਰਾਨ ਉਸ ਦੁਆਰਾ ਸਵਾਲ ਪੁੱਛੇ ਜਾਂਦੇ ਹਨ, ਪਰ ਉਸ ਦੇ ਕੰਨ ਤੇ ਪਿਸਟਲ ਲਗਾਉਣ ਦੇ ਕਾਰਨ ਉਹ ਗੱਡੀ ਚਲਾਉਣ ਲੱਗ ਜਾਂਦਾ ਹੈ ਤੇ ਬਾਅਦ ਵਿੱਚ ਲੜਕੀ ਦੁਆਰਾ ਉਸ ਆਦਮੀ ਦੇ, ਜਿਸ ਦਾ ਨਾਮ ਸਾਹਿਲ ਅਰੋੜਾ ਹੁੰਦਾ ਹੈ, ਉਸ ਦੇ ਅੱਖਾਂ ਵਿੱਚ ਮਿਰਚਾਂ ਪਾਈਆਂ ਜਾਂਦੀਆਂ ਹਨ। ਲਾਲ ਮਿਰਚਾਂ ਪਾਉਣ ਦੇ ਦੌਰਾਨ ਉਸ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਜਿਸ ਦੇ ਦੌਰਾਨ ਉਸ ਦੀ ਗੱਡੀ ਤਾਂ ਰੁਕ ਜਾਂਦੀ ਹੈ। ਗੱਡੀ ਰੁਕਣ ਦੇ ਦੌਰਾਨ ਹੀ ਉਹ ਜੋ ਪਿੱਛੇ ਲੜਕਾ ਬੈਠਾ ਹੁੰਦਾ ਹੈ ਉਹ ਤੁਰੰਤ ਹੀ ਅੱਗੇ ਆਉਂਦਾ ਹੈ ਤੇ ਗੱਡੀ ਚਾਲਕ ਨੂੰ ਬਾਰੀ ਖੋਲ੍ਹ ਕੇ ਗੱਡੀ ਵਿੱਚੋਂ ਬਾਹਰ ਸੁੱਟ ਦਿੰਦਾ ਹੈ, ਜਿਸ ਦੇ ਦੌਰਾਨ ਉਹ ਥੱਲੇ ਡਿੱਗ ਪੈਂਦਾ ਹੈ ਤੇ ਤੁਰੰਤ ਹੀ ਉਹ ਗੱਡੀ ਦੀ ਚਾਬੀ ਸਟਾਰਟ ਕਰਕੇ ਗੱਡੀ ਫਰਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜੋ ਸਾਹਿਲ ਅਰੋੜਾ ਹੁੰਦੇ ਹਨ ਉਹ ਜਲਦ ਤੋਂ ਜਲਦ ਉੱਠਦੇ ਹਨ। ਹਾਲਾਂਕਿ ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਹੁੰਦਾ, ਪਰ ਫਿਰ ਵੀ ਉਹ ਉਸ ਲੜਕੇ ਦਾ ਕਾਲਰ ਫੜਦੇ ਹਨ, ਆਪਣਾ ਇੱਕ ਹੱਥ ਕਾਲਰ ਨੂੰ ਪਾਉਂਦੇ ਹਨ ਅਤੇ ਦੂਜਾ ਹੱਥ ਉਹਨਾਂ ਦਾ ਗੱਡੀ ਦੀ ਚਾਬੀ ਉੱਪਰ ਹੁੰਦਾ ਹੈ, ਤਾਂ ਜੋ ਉਹਨਾਂ ਦੁਆਰਾ ਇਹ ਬਿਆਨ ਦਿੱਤੇ ਗਏ ਨੇ ਕਿ ਜੇਕਰ ਉਹ ਮੇਰੀ ਗੱਡੀ ਨੂੰ ਚਲਾ ਕੇ ਵੀ ਲੈ ਕੇ ਜਾਣਗੇ ਤਾਂ ਮੈਂ ਦਵਾ ਦਵ ਜਲਦ ਤੋਂ ਜਲਦ ਗੱਡੀ ਦੀ ਚਾਬੀ ਬੰਦ ਕਰਕੇ ਗੱਡੀ ਨੂੰ ਬੰਦ ਕਰ ਦੇਵਾਂਗਾ। ਜਿਸ ਦੇ ਦੌਰਾਨ ਉਹਨਾਂ ਦੁਆਰਾ ਇਹ ਸਾਰੇ ਬਿਆਨ ਦਿੱਤੇ ਗਏ ਹਨ ਅਤੇ ਜਦੋਂ ਹੀ ਉਸ ਨੂੰ ਉਸ ਦਾ ਕਾਲਰ ਫੜਿਆ ਜਾਂਦਾ ਹੈ ਤੇ ਗੱਡੀ ਦੀ ਚਾਬੀ ਉਸ ਦੇ ਹੱਥ ਵਿੱਚ ਹੁੰਦੀ ਹੈ, ਜਿਸ ਦੇ ਦੌਰਾਨ ਉਹ ਗੱਡੀ ਸਟਾਰਟ ਕਰ ਲੈਂਦਾ ਹੈ ਉਹ ਜੋ ਵਿਅਕਤੀ ਹੁੰਦਾ ਹੈ, ਤਾਂ ਵਾਹਨ ਚਾਲਕ ਦੇ ਵੱਲੋਂ ਉਸ ਨੂੰ ਜਲਦ ਤੋਂ ਜਲਦ ਗੱਡੀ ਦੀ ਚਾਬੀ ਨੂੰ ਬੰਦ ਕੀਤਾ ਜਾਂਦਾ ਹੈ ਘੁਮਾ ਕੇ। ਜਦੋਂ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਉਸ ਨੂੰ ਕਾਲਰ ਤੋਂ ਬਾਹਰ ਫੜ ਕੇ ਖਿੱਚ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਅਤੇ ਸਾਹਿਲ ਅਰੋੜਾ ਗੱਡੀ ਵਿੱਚ ਬੈਠ ਜਾਂਦੇ ਹਨ, ਜਿਸ ਦੇ ਦੌਰਾਨ ਉਹਨਾਂ ਨੂੰ ਕੁਝ ਨਜ਼ਰ ਤਾਂ ਨਹੀਂ ਆਉਂਦਾ, ਪਰ ਉਹ ਤੁਰੰਤ ਹੀ ਉਹ ਲੜਕਾ ਅਤੇ ਉਹ ਲੜਕੀ ਮੌਕੇ ਤੇ ਹੀ ਉੱਥੋਂ ਫਰਾਰ ਹੋ ਜਾਂਦੇ ਹਨ। ਤਸਵੀਰਾਂ ਇਸ ਮੌਕੇ ਦੀਆਂ ਸੀਸੀਟੀਵੀ ਫੁਟੇਜ ਵੀਡੀਓ ਵਿੱਚ ਦਰਜ ਕੀਤੀਆਂ ਗਈਆਂ ਹਨ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਉਹ ਬਲਟਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਆਮ ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਹਨ ਅਤੇ ਅਜਿਹਾ ਹੀ ਮਾਮਲਾ ਇੱਕ ਸਾਹਮਣੇ ਅੱਜ ਆਇਆ ਹੈ, ਜਿੱਥੇ ਕਿ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਇੱਕ ਵਿਅਕਤੀ ਵਜੋਂ ਜੋ ਵਿਅਕਤੀ ਗੱਡੀ ਚਲਾ ਰਿਹਾ ਹੁੰਦਾ ਹੈ, ਉਸ ਕੋਲ ਪਹਿਲਾਂ ਇੱਕ ਲੜਕਾ ਤੇ ਲੜਕੀ ਆਉਂਦੇ ਹਨ, ਜਿਸ ਦੇ ਦੌਰਾਨ ਉਸ ਦੇ ਅੱਖਾਂ ਵਿੱਚ ਮਿਰਚਾਂ ਪਾਈ ਜਾਂਦੀਆਂ ਹਨ ਅਤੇ ਉਸ ਤੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ, ਉਹ ਬਲਟਾਣਾ ਤੋਂ ਸਾਹਮਣੇ ਆਇਆ ਹੈ। ਬਲਟਾਣਾ ਦੀ ਫਰਨੀਚਰ ਮਾਰਕੀਟ ਦੇ ਚੇਅਰਮੈਨ ਨਾਲ ਇਹ ਵੱਡੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ, ਉਸ ਦੁਆਰਾ ਜਾਣਕਾਰੀ ਦੇ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਉਹ ਸਮਾਗਮ ਤੋਂ ਆ ਰਹੇ ਸੀ ਇੱਕ ਵੱਜ ਕੇ ਸੰਤਾਲੀ ਮਿੰਟ ਤੇ, ਤਾਂ ਤੁਰੰਤ ਹੀ ਇਹ ਘਟਨਾ ਵਾਪਰ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਜਦੋਂ ਗੱਡੀ ਚਲਾ ਰਹੇ ਹੁੰਦੇ ਹਨ ਆਪਣੀ ਦੁਕਾਨ ਮੂਹਰੇ, ਜਦੋਂ ਗੱਡੀ 'ਚ ਜਾ ਰਹੇ ਹੁੰਦੇ ਹਨ ਤਾਂ ਤੁਰੰਤ ਹੀ ਇੱਕ ਲੜਕੀ ਦੇ ਵੱਲੋਂ ਉਹਨਾਂ ਤੋਂ ਉਹਨਾਂ ਤੋਂ ਲਿਫਟ ਮੰਗੀ ਜਾਂਦੀ ਹੈ। ਉਹਨਾਂ ਦੁਆਰਾ ਹਜੇ ਤੱਕ ਪੁੱਛਿਆ ਵੀ ਨਹੀਂ ਜਾਂਦਾ ਕਿ ਭਾਈ ਤੂੰ ਲਿਫਟ ਕਿਉਂ ਲੈਣੀ ਹੈ ਜਾਂ ਕਿੱਥੇ ਜਾਣਾ ਹੈ। ਉਹ ਜਲਦ ਤੋਂ ਜਲਦ ਲੜਕੀ ਗੱਡੀ ਦੀ ਬਾਰੀ ਖੋਲ੍ਹਦੀ ਹੈ ਅਤੇ ਜਲਦ ਤੋਂ ਜਲਦ ਗੱਡੀ ਦੇ ਵਿੱਚ ਬੈਠ ਜਾਂਦੀ ਹੈ, ਜਿਸ ਦੇ ਦੌਰਾਨ ਉਸ ਦੇ ਨਾਲ ਮੌਜੂਦ ਇੱਕ ਲੜਕਾ ਵੀ ਹੁੰਦਾ ਹੈ ਅਤੇ ਲੜਕਾ ਜਲਦ ਤੋਂ ਜਲਦ ਗੱਡੀ ਦੀ ਪਿਛਲੀ ਬਾਰੀ ਵਿੱਚ ਬੈਠ ਜਾਂਦਾ ਹੈ। ਉਸ ਦੀ ਸੀਟ ਤੇ ਜਦੋਂ ਬੈਠਦਾ ਹੈ ਤਾਂ ਤੁਰੰਤ ਹੀ ਉਹ ਆਪਣਾ ਪਿਸਟਲ ਕੱਢਦਾ ਹੈ ਅਤੇ ਉਹ ਵਿਅਕਤੀ ਦੇ ਗੱਡੀ ਚਾਲਕ ਦੇ ਕੰਨ ਉੱਪਰ ਲਗਾ ਲੈਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਗੱਡੀ ਚਲਾ। ਲੜਕੇ ਤੇ ਲੜਕੀ ਦੁਆਰਾ ਇਹ ਗੱਲ ਕਹੀ ਜਾਂਦੀ ਹੈ ਕਿ ਗ- ਤੂੰ ਗੱਡੀ ਚਲਾ, ਪਰ ਉਹ ਪੁੱਛਦਾ ਹੈ ਕਿ ਤੁਸੀਂ ਕਿੱਥੇ ਜਾਣਾ ਹੈ, ਤੁਹਾਨੂੰ ਲਿਫਟ ਦੀ ਕੀ ਲੋੜ ਹੈ। ਜਿਸ ਦੇ ਦੌਰਾਨ ਉਹ ਡਰਦਾ ਡਰਦਾ ਕਿ ਨਾ ਗੱਡੀ ਤਾਂ ਚਲਾ ਲੈਂਦਾ ਹੈ, ਪਰੰਤੂ ਜਦੋਂ ਉਸ ਦੁਆਰਾ ਗੱਡੀ ਚਲਾਈ ਜਾਂਦੀ ਹੈ ਤਾਂ ਲੜਕੀ ਦੁਆਰਾ ਉਸ ਦੀਆਂ ਅੱਖਾਂ 'ਚ ਲਾਲ ਮਿਰਚਾਂ ਭੁੱਕ ਦਿੱਤੀਆਂ ਜਾਂਦੀਆਂ ਹਨ। ਜਦੋਂ ਉਸ ਦੀਆਂ ਅੱਖਾਂ ਵਿੱਚ ਲਾਲ ਮਿਰਚਾਂ ਪਾ ਦਿੱਤੀਆਂ ਜਾਂਦੀਆਂ ਹਨ ਤਾਂ ਉਸ ਨੂੰ ਦਿਖਣਾ ਬੰਦ ਹੋ ਜਾਂਦਾ ਹੈ, ਇਸ ਤੋਂ ਗੱਡੀ ਵੀ ਰੁਕ ਜਾਂਦੀ ਹੈ। ਜਿਸ ਦੇ ਦੌਰਾਨ ਤੁਰੰਤ ਹੀ ਪਿਛਲੀ ਸੀਟ ਦੀ ਬਾਰੀ ਵਿੱਚੋਂ ਲੜਕਾ ਨਿਕਲਦਾ ਹੈ ਅਤੇ ਨਿਕਲਣ ਦੇ ਦੌਰਾਨ ਹੀ ਜਦੋਂ ਨਿਕਲ ਜਾਂਦਾ ਹੈ ਤਾਂ ਉਹ ਗੱਡੀ ਚਾਲਕ ਨੂੰ ਕਾਲਰ ਤੋਂ ਫੜ ਕੇ ਗੱਡੀ ਚੋਂ ਬਾਹਰ ਕੱਢਦਾ ਹੈ, ਜਿਸ ਦੇ ਦੌਰਾਨ ਉਹ ਥੱਲੇ ਡਿੱਗ ਪੈਂਦੇ ਹਨ ਅਤੇ ਜੋ ਚਾਲਕ ਹੁੰਦਾ ਹੈ ਉਹ ਥੱਲੇ ਡਿੱਗ ਪੈਂਦਾ ਹੈ। ਜਿਸ ਦੇ ਦੌਰਾਨ ਉਹ ਵਿਅਕਤੀ ਜੋ ਲੜਕਾ ਸੀ ਉਹ ਜਲਦ ਤੋਂ ਜਲਦ ਗੱਡੀ ਨੂੰ ਸਟਾਰਟ ਕਰਦਾ ਹੈ ਤੇ ਸਟਾਰਟ ਕਰਨ ਤੋਂ ਬਾਅਦ ਉਹ ਤੁਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਗੱਡੀ ਚਾਲਕ ਵੱਲੋਂ ਜਲਦ ਤੋਂ ਜਲਦ ਹੀ ਗੱਡੀ ਦੀ ਬਾਰੀ ਖੋਲ੍ਹ ਕੇ ਉਸਦੇ ਕਾਲਰ ਨੂੰ ਹੱਥ ਪਾਇਆ ਜਾਂਦਾ ਹੈ। ਇੱਕ ਹੱਥ ਉਸਦੇ ਕਾਲਰ ਨੂੰ ਹੁੰਦਾ ਹੈ ਅਤੇ ਦੂਜਾ ਗੱਡੀ ਦੀ ਚਾਬੀ ਨੂੰ ਹੁੰਦਾ ਹੈ, ਜਿਸ ਦੇ ਦੌਰਾਨ ਜਦੋਂ ਉਹ ਦੋਨੇ ਹੱਥ ਇਹਨਾਂ ਨੂੰ ਪਾ ਲੈਂਦਾ ਹੈ ਤਾਂ ਗੱਡੀ ਦੀ ਚਾਬੀ ਨੂੰ ਬੰਦ ਕਰ ਦਿੱਤਾ ਹੈ, ਜਿਸ ਦੇ ਦੌਰਾਨ ਗੱਡੀ ਬੰਦ ਹੋ ਜਾਂਦੀ ਹੈ ਅਤੇ ਤੁਰੰਤ ਹੀ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ। ਜੋ ਵਿਅਕਤੀ ਹੁੰਦਾ ਹੈ ਗੱਡੀ ਚਲਾਉਣ ਦੇ ਲਈ, ਜਦੋਂ ਲੁਟੇਰੇ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਤਾਂ ਉਹ ਤੁਰੰਤ ਹੀ ਮੌਕੇ ਤੇ ਉਹ ਫਰਾਰ ਹੋ ਜਾਂਦੇ ਹਨ। ਲੜਕਾ ਤੇ ਲੜਕੀ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਇਸ ਦੀਆਂ ਤਸਵੀਰਾਂ, ਇਸ ਦੀ ਵੀਡੀਓਜ਼ ਸੰਬੰਧਿਤ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ। ਤੁਸੀਂ ਪਿਛਲੀ ਜਾਣਕਾਰੀ ਵਿੱਚ ਦੇਖ ਹੀ ਰਹੇ ਹੋਵੋਗੇ ਕਿ ਜਦੋਂ ਹੀ ਇਹ ਜਲਦ ਤੋਂ ਜਲਦ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਤੁਰੰਤ ਹੀ ਉਹ ਲੜਕਾ ਤੇ ਲੜਕੀ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਤੁਸੀਂ ਦੇਖੋ ਕਿ ਅੱਜ ਤੱਕ ਅੱਜ ਦੇ ਯੁੱਗ ਵਿੱਚ ਇਹ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਹਨ ਅਤੇ ਪ੍ਰਸ਼ਾਸਨ ਨੂੰ ਵੀ ਲੋਕਾਂ ਦੁਆਰਾ ਇਹ ਮੰਗ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਨੂੰ ਸੰਭਾਲੋ ਤਾਂ ਕਿ ਆਪਣੇ ਦੇਸ਼ ਵਿੱਚ ਅਜਿਹੇ ਘਟਨਾਵਾਂ, ਦੁਰਘਟਨਾਵਾਂ ਨਾ ਵਾਪਰਨ, ਕੋਈ ਵੀ ਵਿਅਕਤੀ ਇਸ ਦਾ ਸ਼ਿਕਾਰ ਨਾ ਹੋਵੇ। ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਗਈ ਹੈ ਲੋਕਾਂ ਦੁਆਰਾ। ਕੱਲ੍ਹ ਵੀ ਤੁਹਾਡੇ ਨਾਲ ਘਟਨਾ ਸਾਂਝੀ ਕੀਤੀ ਸੀ ਜਿੱਥੇ ਕਿ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਹੈ। ਉਸ ਵਿਅਕਤੀ ਦੁਆਰਾ ਵੀ ਇਹ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਸੀ ਕਿ ਮੇਰਾ ਮੋਟਰਸਾਈਕਲ ਵਾਪਸ ਕਰਾਇਆ ਜਾਵੇ ਤੇ ਅੱਜ ਹੀ ਇੱਕ ਅਜਿਹੀ ਘਟਨਾ ਤੁਹਾਡੇ ਸਾਹਮਣੇ ਹੋਰ ਸ਼ੇਅਰ ਕਰ ਦਿੱਤੀ ਹੈ। ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਅਜਿਹੀ ਘਟਨਾ ਇੱਕ ਹੁਣ ਸਾਹਮਣੇ ਆਈ ਹੈ ਜਿੱਥੇ ਕਿ ਦੋ ਵਿਅਕਤੀਆਂ ਦੁਆਰਾ, ਇੱਕ ਲੜਕਾ ਤੇ ਲੜਕੀ ਦੇ ਦੁਆਰਾ ਇਸ ਦੀ ਗੱਡੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਨਾਕਾਮ ਹੋ ਜਾਂਦੀ।
ਜਿਸ ਦੇ ਦੌਰਾਨ।
ਉਹ ਗੱਡੀ ਖੋਹਣ ਦੀ ਕੋਸ਼ਿਸ਼ ਤਾਂ ਕਰਦੇ ਹਨ, ਪਰ ਜਦੋਂ ਉਹਨਾਂ ਤੋਂ ਗੱਡੀ ਨਹੀਂ ਖੋਹੀ ਜਾਂਦੀ ਹੈ ਤਾਂ ਉਹ ਨਾਕਾਮ ਹੋ ਜਾਂਦੇ ਹਨ। ਜਿਸ ਦੇ ਦੌਰਾਨ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਸਾਡੀ ਕੋਈ ਵੀ ਬੱਸ ਨਹੀਂ ਚੱਲਣ ਲੱਗੀ ਤਾਂ ਉਹ ਮੌਕੇ ਤੇ ਫਰਾਰ ਹੋ ਜਾਂਦੇ ਹਨ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ ਆਪਣਾ